ਇਹ ਜਦੋਂ ਬਾਹਰੋਂ ਮਤਲਬ ਜਿਹੜੀਆਂ ਵੱਡੇ ਪੱਧਰ ਤੇ ਇਹ ਸਫਾਈ ਹੋਣੀ ਹੈ ਨਾ ਜੀ, ਇਹ ਬਾਹਰੋਂ ਮਸ਼ੀਨਾਂ ਲਿਆ ਕੇ ਇੱਕ ਉਦੋਂ ਸਫਾਈ ਹੋਈ ਸੀ 2015 ਦੇ ਵਿੱਚ, ਮੇਰੇ ਖਿਆਲ ਉਦੋਂ ਅਕਾਲੀ ਦਲ ਦੀ ਸਰਕਾਰ ਸੀ। ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਸਫਾਈ ਹੋਈ ਨਹੀਂ ਹੈ।
15 ਤੋਂ ਬਾਅਦ ਨਹੀਂ ਹੋਈ।
ਨਹੀਂ ਹੋਈ।
ਅੱਜ 23 24।
ਔਨ ਰਿਕਾਰਡ ਹੈ ਜੀ। ਹਾਂਜੀ, 24 ਹੋ ਗਈ। ਹਾਂ, ਇਹ ਹੁਣ ਜਦੋਂ ਸਾਡੇ ਹਲਕਾ ਇੰਚਾਰਜ, ਸਾਡੇ ਮੁੱਖ ਮੰਤਰੀ, ਸਾਡੇ ਲੋਕਲ ਬਾਡੀ ਮੰਤਰੀ ਕਰਾ ਰਹੇ ਹੈ ਤੇ ਮੈਨੂੰ ਨਹੀਂ ਪਤਾ। ਮੈਂ ਰਾਜੀਵ ਮਿੱਤਲ, ਕੌਂਸਲਰ ਵਾਰਡ ਨੰਬਰ 6 ਗਿੱਦੜਬਾਹਾ। ਸਾਡੇ ਐਮਐਲਏ ਗਿੱਦੜਬਾਹਾ ਪਰਸੋਂ ਇੱਥੇ ਆਏ ਸੀ ਰਾਮ ਲੱਲਾ ਦੇ ਪ੍ਰੋਗਰਾਮਾਂ ਦੇ ਵਿੱਚ, ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰੋਗਰਾਮਾਂ 'ਚ, ਔਰ ਉਹਨਾਂ ਨੇ ਇੱਕ ਉੱਥੇ ਡਰਾਮਾ ਕੀਤਾ ਵੀ ਅਸੀਂ ਜਿਹੜੀ ਸੀਵਰੇਜ ਦੀ ਸਫਾਈ ਸੰਬੰਧੀ। ਤੇ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਜਿਹੜੀ ਇਹ ਸਫਾਈ ਦੇ ਅਸੀਂ ਟੈਂਡਰ ਦੋ ਲਾਏ ਹੈ, 22.5 ਲੱਖ ਦਾ ਇੱਕ ਔਰ 74 ਲੱਖ ਦਾ ਇੱਕ, ਔਰ 1 ਕਰੋੜ ਰੁਪਏ ਦਾ ਜਿਹੜਾ ਅਸੀਂ ਪਾਣੀ ਵਾਲੀ ਜਿਹੜੀ ਵਾਟਰ ਸਪਲਾਈ ਦੀ ਪਾਈਪ ਹੈ, ਉਹ ਅਸੀਂ ਲਾ ਰਹੇ ਹਾਂ। ਇਹ ਅਸੀਂ ਜਿਹੜਾ ਕੰਮ ਹੈ, ਇਹ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਲੋਕਲ ਬਾਡੀ ਮਿਨਿਸਟਰ ਸਰਦਾਰ ਬਲਕਾਰ ਸਿੰਘ ਜੀ ਔਰ ਸਾਡੇ ਗਿੱਦੜਬਾਹਾ ਹਲਕੇ ਦੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸ਼੍ਰੀ ਪ੍ਰਿਤਪਾਲ ਸ਼ਰਮਾ ਜੀ ਔਰ ਮੈਂ ਖੁਦ ਦਾਸ, ਅਸੀਂ ਇਹ ਰਲ ਮਿਲ ਕੇ ਯਤਨ ਕਰਕੇ ਔਰ ਤਿੰਨ ਦਫਾ ਮੈਂ ਚੰਡੀਗੜ੍ਹ ਜਾ ਕੇ ਸਪੈਸ਼ਲੀ, ਔਰ ਤੁਹਾਡੇ ਯਾਦ ਹੋਣਾ ਹੈ ਕਿ ਮੈਂ ਲਗਭਗ 4 ਮਹੀਨੇ ਪਹਿਲਾਂ ਵੀ ਇੱਕ ਸਟੇਟਮੈਂਟ ਦਿੱਤੀ ਸੀ ਵੀ ਇਹ ਜਿਹੜੀ ਸਫਾਈ ਹੈ, ਇਹਨੂੰ ਜਲਦੀ ਅਸੀਂ ਸ਼ੁਰੂ ਕਰਾਂਗੇ। ਪਰੰਤੂ ਅਸੀਂ ਹੁਣ ਫੇਰ ਉਹਦਾ ਦੁਬਾਰੇ ਸਾਰਾ ਕੰਮ ਉਹਦਾ ਸਿਰੇ ਚੜ੍ਹਾਇਆ ਹੈ। ਈਓ ਸਾਹਿਬ ਵੀ ਸਾਡੇ ਨਾਲ ਚੰਡੀਗੜ੍ਹ ਗਏ ਸੀ, ਅਸੀਂ ਬਲਕਾਰ ਸਿੰਘ ਜੀ ਨੂੰ ਵੀ ਮਿਲ ਕੇ ਆਏ, ਮੈਂ ਖੁਦ ਵੀ ਮਿਲ ਕੇ ਆਇਆ। ਔਰ ਇਹ ਜੇ ਉਹ ਪ੍ਰਧਾਨ ਜੀ ਗੱਲ ਐਮਐਲਏ ਸਾਹਿਬ ਸਾਡੇ ਕਹਿ ਰਹੇ ਹੈ ਵੀ ਇਹ ਸਫਾਈ ਹੈ ਜਿਹੜੀ ਵੀ ਅਸੀਂ ਕਰਾ ਰਹੇ ਹਾਂ, ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਐਮਐਲਏ ਸਾਹਿਬ, ਇਹ ਸਫਾਈ 2015 ਦੇ ਵਿੱਚ ਹੋਈ ਸੀ ਔਰ 17 ਦੇ ਵਿੱਚ ਤੁਹਾਡੀ ਸਰਕਾਰ ਕਾਂਗਰਸ ਸਰਕਾਰ ਬਣ ਗਈ। ਤੁਸੀਂ 5 ਸਾਲ ਐਮਐਲਏ ਰਹੇ, ਵਜ਼ੀਰ ਵੀ ਰਹੇ, ਅਸੀਂ ਵੀ ਤੁਹਾਨੂੰ ਕਹਿੰਦੇ ਰਹੇ, ਸਫਾਈ ਨਹੀਂ ਹੋਈ। 2 ਸਾਲ ਫੇਰ ਤੁਹਾਡੇ ਕਮੇਟੀ ਦਾ ਕਬਜ਼ਾ ਹੈ, ਤੁਹਾਡਾ ਪ੍ਰਧਾਨ ਹੈ, ਤੁਸੀਂ 7 ਸਾਲ ਹੋ ਗਏ ਸ਼ਹਿਰ ਦੀ ਤੁਸੀਂ ਸੀਵਰੇਜ ਦੀ ਸਫਾਈ ਕਿਉਂ ਨਹੀਂ ਕਰਾਈ? ਤੁਸੀਂ ਕਹਿੰਦੇ ਹੋ ਵੀ ਇਹ 'ਚ ਸਿਲਟ ਜੰਮ ਜਾਂਦੀ ਹੈ, ਸਾਲ ਬਾਅਦ ਸਫਾਈ ਕਰਾਉਣੀ ਪੈਂਦੀ ਹੈ। ਇਹ ਸਫਾਈ ਸਾਡੀ ਸਰਕਾਰ ਕਰਾ ਰਹੀ ਹੈ, ਸਾਡੇ ਸੀਐਮ ਸਾਹਿਬ, ਸਾਡੇ ਲੋਕਲ ਬਾਡੀ ਮਿਨਿਸਟਰ, ਸਾਡੇ ਹਲਕਾ ਇੰਚਾਰਜ, ਅਸੀਂ ਕਰਵਾ ਰਹੇ ਹਾਂ। ਦੂਜੀ ਗੱਲ ਇਹ ਜਿਹੜੀ ਕਹਿੰਦੇ ਆ ਵੀ ਇਹ ਉਦਘਾਟਨ ਦੀ ਗੱਲ ਕਰਦੇ ਆ, ਜਿਹੜਾ ਉਦਘਾਟਨ ਹੈ, ਸਾਡੀ ਆਮ ਆਦਮੀ ਪਾਰਟੀ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ ਔਰ ਉਹ ਨਾ ਹੀ ਉਦਘਾਟਨਾਂ ਦੇ ਵਿੱਚ ਇਹ ਵਿਸ਼ਵਾਸ ਰੱਖਦੀ ਹੈ। ਔਰ ਉਹਨਾਂ ਨੇ ਇੱਕ ਬੜੀ ਸਿਆਣੀ ਗੱਲ ਕਹੀ ਹੈ ਵੀ ਜਿਹੜੇ ਇਹ ਕੌਂਸਲਰਾਂ ਤੋਂ ਉਦਘਾਟਨ ਕਰਾਉਣਾ ਚਾਹੀਦਾ। ਮੈਂ ਇਸ ਗੱਲ ਦਾ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿਹੜੇ ਸਾਡੇ ਸਮੂਹ ਕੌਂਸਲਰ ਸਾਥੀ ਹੈ, ਚਾਹੇ ਉਹ ਕਿਸੇ ਅਕਾਲੀ ਦਲ ਦਾ ਹੈ, ਚਾਹੇ ਉਹ ਆਜ਼ਾਦ ਦਾ ਹੈ, ਚਾਹੇ ਉਹ ਬਹੁਜਨ ਸਮਾਜ ਪਾਰਟੀ ਦਾ ਹੈ, ਚਾਹੇ ਉਹ ਕਾਂਗਰਸ ਪਾਰਟੀ ਦਾ ਹੈ, ਉਹਨਾਂ ਨੂੰ ਸਾਰਿਆਂ ਤੋਂ ਅਸੀਂ ਨਾਲ ਲੈ ਕੇ ਉਹਨਾਂ ਤੋਂ ਉਦਘਾਟਨ ਕਰਾਈਏ। ਔਰ ਦੂਜੀ ਗੱਲ, ਮੈਂ ਇੱਕੋ ਕੌਂਸਲਰ ਸਾਹਿਬਾਨਾਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਅਪੀਲ ਕਰਦਾ ਔਰ ਮੈਂ ਨੰਗੇ ਪੈਰੀ ਉਹਨਾਂ ਕੋਲੇ ਜਾਊਂਗਾ। ਆਪਾਂ ਸ਼ਹਿਰ ਦੀ ਜੋ ਵੀ ਸਮੱਸਿਆ ਹੈ, ਉਹਦੀ ਕਾਇਆ ਕਲਪ ਕਰਨ ਵਾਸਤੇ ਆਪਾਂ ਇਕਮੁੱਠ ਹੋ ਕੇ, ਆਪਾਂ ਬਿਨਾਂ ਪਾਰਟੀਬਾਜ਼ੀ ਤੋਂ ਉਹਨੂੰ ਤਕੜੇ ਹੋ ਕੇ ਆਪਾਂ ਸਾਰੇ ਕੰਮ ਸ਼ਹਿਰ ਦੇ ਕਰਾਈਏ।
ਪ੍ਰੋਜੈਕਟ ਕਿੰਨੇ ਦਾ ਸੀਗਾ ਜੀ ਟੋਟਲ ਇਹ?
ਇਹ ਟੋਟਲ 1 ਕਰੋੜ ਦਾ ਇਹ ਪ੍ਰੋਜੈਕਟ ਹੈ ਜੀ, ਸੀਵਰੇਜ ਸਿਸਟਮ ਦਾ ਜੀ। ਇਹ ਸਾਰੇ ਪਿੰਡ ਔਰ ਮੰਡੀ ਦੋਨਾਂ ਦੀ ਹੋਣੀ ਹੈ, 19 ਦੇ 19 ਵਾਰਡਾਂ ਦੀ। ਔਰ 1 ਕਰੋੜ ਦਾ ਜਿਹੜਾ ਵਾਟਰ ਸਪਲਾਈ ਦਾ ਜੀ, ਉਹ ਜਿਹੜੀਆਂ ਪਾਈਪਾਂ ਗਲ ਚੁੱਕੀਆਂ, ਉਹ ਅਸੀਂ ਨਵੀਆਂ ਪਵਾਉਣੀਆਂ ਸਾਰੀਆਂ। ਤੇ ਇਹ ਸਾਰੇ ਕੰਮ ਆਮ ਆਦਮੀ ਦੀ ਸਰਕਾਰ ਦੇ ਵਿੱਚ ਹੋ ਰਹੇ ਹੈ। ਤੇ ਬਾਕੀ ਇਹ ਜਿਹੜੀ ਸਾਰਾ ਇਹ ਹੈਗਾ, ਇਹਦਾ ਫੋਕੀ ਇਹ ਜਿਹੜੀ ਸ਼ੋਹਰਤ ਐਮਐਲਏ ਸਾਹਿਬ ਲੈਣੀ ਚਾਹੁੰਦੇ ਆ, ਪਰੰਤੂ ਇਹ ਤੁਹਾਨੂੰ ਮੇਰਾ ਤਾਂ ਇੱਕੋ ਹੀ ਸਵਾਲ ਹੈ ਇਹਨਾਂ ਨੂੰ ਵੀ ਇਹ 7 ਸਾਲ ਇਹਨਾਂ ਨੇ ਸਫਾਈ ਨਹੀਂ ਕਰਾਈ, 2015 'ਚ ਸਫਾਈ ਹੋਈ ਸੀ।
ਤੁਸੀਂ ਵੀ ਇਹਨਾਂ ਦੇ ਨਾਲ ਰਹੇ ਹੋ ਵੀ ਉਦੋਂ ਵੀ ਇਹ ਫੋਕੀ ਸ਼ੋਹਰਤ ਦੇ ਵਿੱਚ ਹੀ ਕੰਮ ਕਰਦੇ ਸੀ ਜੀ?
ਉਦੋਂ ਇਹਨਾਂ ਨੂੰ ਅਸੀਂ ਤਾਂ ਜੀ ਕਹਿੰਦੇ ਰਹੇ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਸ਼ਹਿਰ ਦਾ ਮਸਲਾ, ਪਰ ਇਹਨਾਂ ਦਾ ਧਿਆਨ ਹੀ ਨਹੀਂ ਸੀ ਜੀ ਇਹਨਾਂ ਕੰਮਾਂ ਵੱਲ।
ਫੋਕੀ ਸ਼ੋਹਰਤ ਵੱਲ ਹੀ ਧਿਆਨ ਸੀ ਜੀ?
ਹਾਂਜੀ।
ਮਿੱਤਲ ਸਾਹਿਬ, ਕੀ ਕਾਰਨ ਹੈ ਵੀ ਲਗਾਤਾਰ 7 ਸਾਲ ਜਿਹੜੇ ਆ ਤੁਸੀਂ ਇਹਨਾਂ ਦੇ ਨਾਲ ਕੱਟੇ ਜੀ, ਕੰਮ ਨਾ ਕਰਨ ਦੇ ਬਾਵਜੂਦ ਵੀ?
ਨਹੀਂ, ਮੈਂ ਤਾਂ ਜੀ ਇਹਨਾਂ ਦੇ ਨਾਲ ਨਹੀਂ ਕੱਟੀ। ਮੈਂ 1990 ਤੋਂ ਕਾਂਗਰਸ ਪਾਰਟੀ ਨਾਲ ਸੀ, ਮੈਂ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਨਾਲ ਸੀ। ਤੇ ਠੀਕ ਹੈ ਵੀ ਮੈਨੂੰ ਲੱਗ ਰਿਹਾ ਸੀ ਵੀ ਚਲੋ ਕੋਈ ਨਾ ਕੋਈ ਇਹ ਬੰਦਾ, ਪਰ ਜਦੋਂ ਮੈਨੂੰ ਲੱਗਿਆ ਵੀ ਇਹ ਬੰਦਾ ਹੁਣ ਹਲਕੇ ਤੇ ਕਾਬਜ਼ ਹੋ ਗਿਆ ਤੇ ਕੰਮਾਂ ਬੰਨੀ ਇਹਦਾ ਕੋਈ ਧਿਆਨ ਨਹੀਂ, ਤੇ ਮੈਂ ਉਸ ਤੋਂ ਬਾਅਦ ਇਹਨੂੰ ਛੱਡਤਾ ਜੀ।
ਕਿ ਜੇ ਕੱਲ੍ਹ ਨੂੰ ਸਰਕਾਰ ਫਿਰ ਕਾਂਗਰਸ ਦੀ ਆ ਜਾਂਦੀ ਹੈ, ਕੀ ਤੁਸੀਂ ਕਾਂਗਰਸ ਵੱਲ ਜਾਣਾ ਚਾਹੋਗੇ?
ਨਹੀਂ ਜੀ, ਮੈਂ ਤਾਂ ਹੁਣ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ ਜੀ, ਤੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ 'ਚ ਮੈਂ ਵਿਸ਼ਵਾਸ ਰੱਖਦਾ ਤੇ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ।